ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੋਈ ਸੂਈਆਂ ਤੇ ਕੋਈ ਗੱਭਣਾਂ। ਉੱਤਮ ਵੀਰ ਕੋਲ ਆਪਾਂ ਆਏ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਜੀ।
ਹੋਰ ਕਿੱਦਾਂ ਚੱਲਣ ਦਾ ਕੰਮ ਕਾਰ ਫਿਰ?
ਕੰਮ ਤੇ ਬਹੁਤ ਹੀ ਵਧੀਆ ਚੱਲਣ ਡਿਆ ਆ, ਤੇ ਬਾਕੀ ਰੱਜ ਆਖੀ ਰੱਜ ਤੇ ਹੁੰਦਾ ਨਹੀਂ ਸਾਡਾ ਹੈ, ਤੇ ਕੰਮ ਚਲੋ ਆਈ ਚਲਾਈ ਚੱਲਦੀ ਰਹੇ ਤੇ ਵਧੀਆ ਵਧੀਆ ਜੇ ਬਾਬੇ ਬੁੱਢਾ ਸਾਹਿਬ ਦੀ ਕਿਰਪਾ ਨਾਲ।
ਠੀਕ ਆ। ਹਾਂਜੀ ਹਾਂਜੀ, ਠੀਕ ਆ।
ਤੇ ਤੁਹਾਨੂੰ ਪਤਾ ਕੰਮ ਅੱਗੇ ਅੱਜ ਕੱਲ੍ਹ ਸਹੂਲੀਆਂ 'ਚ ਮੰਦਾ ਹੋ ਜਾਂਦਾ ਸੀ, ਤੇ ਹਰ ਕੀ ਕੰਮ ਹਰ ਕਿਸੇ ਵੀਰ ਭਰਾ ਦਾ ਤੇਜ਼ ਹੀ ਰਿਹਾ ਆ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਮਾਫੀ ਚਾਹੁੰਦੇ ਆ, ਦੋ ਕੁ ਦਿਨ ਤੁਹਾਡੇ ਤੋਂ ਆਇਆ ਨਹੀਂ ਗਿਆ।
ਚਲੋ ਕੋਈ ਚਲੋ ਤੁਸੀਂ ਵੀ ਨਹੀਂ ਆਇਆ ਗਿਆ, ਤੁਹਾਡੇ ਕੋਲ ਫੋਨ ਕਰਦੇ ਰਹੇ ਆ, ਤੇ ਮਾਲ ਵੀ ਫਿਰ ਆਉਂਦਿਆਂ ਨੂੰ ਵਿਕ ਜਾਂਦਾ ਰਿਹਾ ਆ ਜਦੋਂ ਤੁਹਾਡਾ ਟਾਈਮ ਲੱਗਦਾ ਰਿਹਾ, ਤੇ ਤੁਹਾਡੀ ਵੀ ਮਜਬੂਰੀ ਆ ਵੀ ਜਦੋਂ ਟਾਈਮ ਦਿੱਤਾ ਜਾਏ ਫਿਰ ਔਖਾ ਹੋ ਜਾਂਦਾ ਥੋੜ੍ਹਾ ਜਿਹਾ।
ਹਾਂਜੀ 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 ਹਾਂਜੀ, ਠੀਕ ਹੈ। ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਚਲੋ, ਤੇ ਨਾਮ ਵੀਰ ਜੀ ਦੱਸ ਦਈਏ ਕਰੀ।
ਨਾਮ ਉੱਤਮ ਸਿੰਘ ਜੀ, ਸਨ ਆਫ ਸਰਦਾਰ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ,
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਜਾ ਨੰਬਰ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਜੀ।
ਠੀਕ ਹੈ ਜੀ। ਚਲੋ ਫਿਰ ਸ਼ੁਰੂਆਤ ਜਿਹੜੀ ਆ ਆ ਪਹਿਲੇ ਨੰਬਰ ਤੇ ਜਿਹੜੀ ਜਰਸੀ ਹੈ, ਇਹ ਗੱਭਣ ਜੇ।
ਹਾਂਜੀ, ਗੱਭਣ ਦੇ ਵੀਰ ਜੀ ਦੇਣਾ ਜੇ ਕੋਈ ਦਸ ਬਾਰਾਂ ਲੈਂਦੀ ਆ,
ਥਣ ਬੜਾ ਪਿਆਰਾ ਜਿਹੜਾ ਇਹਨੂੰ ਲੱਗਾ ਹੈ ਤੇ ਚੰਗੀ ਤਿਆਰ ਹੋਣੀ ਆ।
ਬਾਕੀ ਠੰਡੀ ਧੀਰੀ ਆ, ਵੱਟਾਂ ਦਾ ਥਣ ਜੇ ਬੰਦਾ।
ਤੇ ਬਾਕੀ ਹੁਣ ਜਰਸੀਆਂ ਹੀ ਆਉਂਦੀਆਂ ਵੀਰ ਜੀ ਜ਼ਿਆਦੀਆਂ ਫਿਰ।
ਜਰਸੀਆਂ ਵੀਰ ਜੀ ਹੁਣ ਤੁਹਾਨੂੰ ਪਤਾ ਜਿੱਦਾਂ ਮੌਸਮ ਗਰਮੀ 'ਚ ਜਿੱਦਾਂ ਕੋਕੋ ਕੋਲਾ ਤੇ ਲਿਮਕਾ ਚੱਲਦਾ ਆ, ਇੱਦਾਂ ਰੁੱਤ ਦੇ ਹਿਸਾਬ ਨਾਲ ਹੀ ਜੇ ਹੁਣ ਗਾਂਗਾ ਸਾਹੀਵਾਲ ਹੋ ਗਈ, ਜਰਸੀ ਹੋ ਗਈ, ਡਿਮਾਂਡ ਵੱਧ ਜਾਣੀ ਆ, ਕਿਉਂਕਿ ਨਹੀਂ ਹੁਣ ਐਚ ਐਫ ਪਿਓਰ ਗਰਮੀ ਵੀ ਫਿਰ ਜ਼ਿਆਦਾ ਮਨਾਉਂਦੀਆਂ, ਤੇ ਸਾਡੇ ਵੀਰ ਉਹ ਵੀ ਉਹਨਾਂ ਡਿਮਾਂਡ ਵੱਧ ਜਾਣੀ ਵੀ ਜਰਸੀ ਜਾਂ ਸਾਹੀਵਾਲ ਆ ਜੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਆ।
ਬਾਕੀ ਥਾਨ ਵੱਟਾਂ ਵਾਲਾ ਬਹੁਤ ਵਾਟੇ ਵੇਖਿਆ ਜੇ ਨਾ, ਖੁੱਲਣਾ ਵੀ ਆ ਜੇ ਦਿਨ ਦੇ ਕੋਈ ਦਸ ਬਾਰਾਂ ਰਹਿੰਦੇ ਸੂਟ ਤੇ।
ਥਣ ਦੇਖ ਸਕਦੇ ਤੇ ਕਰੀ। ਠੀਕ ਹੈ, ਖੋਲੋ ਹਾਂ ਫਿਰ ਤੋਰ ਦਈਏ। ਉਤਰਾ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਪੰਦਰਾਂ ਸੋਲਾਂ ਲੀਟਰ ਭਰੇਗੀ, ਵੱਧ ਵੀ ਭਰ ਸਕਦੀ ਜਿੱਦਾਂ ਥਾਨ ਲੱਗਾ ਆ।
ਅੱਛਾ, ਪੰਦਰਾਂ ਦੇ ਲਾਗੇ ਜਿਹੜਾ ਨਾਰਮਲ ਚਵਾਈ ਜਾਊਗੀ।
ਹਾਂ ਜੀ, ਨਾਰਮਲ ਭਰੀ ਜਾਏਗੀ ਉਹਨਾਂ ਦੀ।
ਇਹ ਆ ਕਿ ਜਰਸੀਆਂ ਦੇ ਹਿਸਾਬ ਨਾਲ ਨਿੱਗਰ ਆ ਜਿਹੜੀ, ਕੱਦ ਕਾਠ ਵੀ ਠੀਕ ਆ ਤੇ ਜਾਨ ਚ ਆ ਜਿਹੜੀ। ਆ ਮੈਟ ਵੀ ਵੀਰ ਜੀ ਆ ਗਏ ਫਿਰ, ਮੈਟ ਵੀ ਜਿਹੜੇ ਵਿਕਾਊ ਆ ਸਾਰੇ, ਕਿਸੇ ਵੀਰ ਨੇ ਪੁੱਛਣਾ ਹੋਵੇ ਤੇ।
ਹਾਂਜੀ, ਮੈਟ ਵੀ ਜੇ ਆਪਣੇ
ਆਹ ਕਿਹੜੀ ਵੈਰਾਈਟੀ ਚ ਵੀਰ ਜੀ?
ਇਹ ਸਪੈਸ਼ਲ ਜੇ ਦਸ ਸਾਲ ਦੀ ਗਾਰੰਟੀ ਸਾਰਾ ਜਾਏਗਾ ਨਹੀਂ ਜੇ, ਵੇਖੋ ਉੱਡਦਾ ਜੇ।
ਅੱਛਾ, ਠੀਕ ਆ,
ਹਾਂਜੀ, ਸਾਰੀਆਂ ਤਿੰਨ ਚਾਰ ਵੈਰਾਈਟੀਆਂ ਨੇ, ਵੱਖੋ ਵੱਖ ਮੇਲ ਆ।
ਵੱਖਰੀ ਵੱਖਰੀ ਵੈਰਾਈਟੀ ਸਾਰੀ।
ਹਾਂਜੀ, ਉੱਪਰ ਵੀ ਖਾਤੇ ਪਏ ਆ, ਜਿਹੜਾ ਵੀ ਚਾਹੀਦਾ।
ਠੀਕ ਹੈ, ਮੈਟ ਵੀ ਕਿਸੇ ਵੀਰ ਨੇ ਨਾਲ ਮੰਗਾਉਣੇ ਹੋਣ ਤੇ ਉਹ ਵੀ ਆ ਜਾਣਗੇ।
ਕਿੰਨਾ ਰੱਖਦੇ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਤੁਸੀਂ ਵੇਖੋ ਜਿੱਦਾਂ ਥਾਂ ਤੁਹਾਨੂੰ ਵਧੀਆ ਵੱਟਾਂ ਵਾਲਾ ਆ, ਬਾਕੀ ਜੇ ਕੋਈ ਦਿਨ ਦਸ ਬਾਰਾਂ ਲੈਂਦੀ, ਜਦੋਂ ਤਿਆਰ ਹੋ ਗਈ ਨਾ ਥੱਲੇ, ਫਿਰ ਆਪਣਾ ਆਪ ਦੱਸੇਗੀ ਵੀ ਠੀਕ ਆ ਮੁੱਲ ਆ।
ਹਾਂਜੀ ਹਾਂਜੀ, ਠੀਕ ਆ।
ਪਰ ਆਪਾਂ ਇਹ ਸਾਂਭ ਦੇ ਹਿਸਾਬ ਨਾਲ ਉਸ ਨਾਲ ਛੱਡ ਕੇ ਦਾਂਗੇ ਯਾਰ ਵੀਰ ਨੂੰ, ਕਿਸੇ ਨੇ ਦਸ ਦਿਨ ਸਾਂਭਣੀ ਹੈ ਜਿਹਨੇ ਵੀ।
ਹਾਂਜੀ ਹਾਂਜੀ
ਹੁਣ ਵੀ ਆਪਾਂ ਮੁੱਲ ਕਰਨ ਨੂੰ ਭਾਵੇਂ ਤਾਂ ਪੰਜਾਹ ਵੀ ਕਰ ਦਈਏ, ਪੰਤਾਲੀ ਵੀ ਕਰ ਦਈਏ, ਬਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ, ਬਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ,
ਵਿੱਚੋਂ ਛੋਟ ਛਾੜ ਕਰ ਦੋਗੇ ਮੌਕੇ ਤੇ ਹੋਰ?
ਦੋ ਹਜ਼ਾਰ ਹੀ ਹੋਰ ਛੱਡ ਦਾਂਗੇ, ਚਾਲੀ ਹਜ਼ਾਰ ਦੀ ਪੂਰੀ ਦੇ ਦਾਂਗੇ।
ਠੀਕ ਆ,
ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਵੀ ਜਿੰਨਾ ਹੋ ਸਕੇ ਮਾਣ ਕਰਾਂਗੇ।
ਖੁੱਲਾ ਮਾਨਤਨ ਕਰ ਦੋਗੇ।
ਬਾਕੀ ਜਦੋਂ ਤਿਆਰ ਹੋ ਗਈ ਨਾ ਵੈੜ, ਦੱਸੇਗੀ ਵੈੜ ਸੱਠ ਹਜ਼ਾਰ ਦੀ ਆ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਇੱਕ ਆ ਵੀ ਜਰਸੀ ਆ ਗਈ ਜੀ।
ਆ ਵੀ ਜਰਸੀ ਜੇ ਬੋਤੀ ਵਾਲੀ ਜੇ ਵੇਖ,
ਹਾਂ, ਦੇਖ ਸਕਦੇ ਕਾਫੀ ਖੂਬਸੂਰਤ ਜਰਸੀ ਆ ਤੇ ਥਣ ਬੜਾ ਪਿਆਰਾ ਇਹਦੇ ਕੋਲ ਵੀ।
ਠੰਡੀ ਧੀਰੀ ਉਦਾਂ ਹੀ ਬਹਿ ਜਾ ਭਾਵੇਂ।
ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ। ਦੱਸੀਏ ਵੀਰ ਜੀ ਇਹਦੇ ਬਾਰੇ ਵੀ?
ਹਾਂਜੀ ਵੀਰ ਜੀ, ਇਹ ਤੇ ਸਾਡੇ ਦੁੱਧ ਆ ਟਾਈਮ ਜਿਹੜਾ ਉਹ ਗਿਆਰਾਂ ਲੀਟਰ ਤਿਆਰ ਜੇ।
ਤਿਆਰ ਆ ਬਿਲਕੁਲ।
ਹਾਂਜੀ ਹਾਂਜੀ, ਵੱਛੀ ਵੇਖੋ ਸਪੈਸ਼ਲ ਜਰਸੀ ਪਿਓਰ ਆ।
ਹਾਂਜੀ ਹਾਂਜੀ
ਜੇ ਆਪਾਂ ਰੇਟ ਦਾ ਹਿਸਾਬ ਆ ਜਿਹਦਾ ਲਾਈਏ ਸੱਠ ਹਜ਼ਾਰ ਦੀ ਆ, ਪਰ ਆਪਾਂ ਸੱਠ ਦੀ ਨਹੀਂ ਦੇਦਾ, ਮਾਣ ਕਰਨਾ ਅੱਜ ਆਪਾਂ।
ਹਾਂਜੀ, ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਤੋਰ ਕੇ ਫਿਰ ਵਿਖਾ ਦਈਏ।
ਤੋਰੋ ਹਾਂ ਫਿਰ ਇੱਕ ਵਾਰੀ। ਕਾਫੀ ਖੂਬਸੂਰਤ ਜਰਸੀ ਆ ਜਿਹੜੀ। ਬੱਚਾ ਹੈਗਾ ਵੀਰ ਜੀ ਇਹਦਾ?
ਬੱਚਾ ਨਹੀਂ ਵੀਰ ਜੀ ਇਹਦਾ, ਬੱਚੇ ਤੋਂ ਬਗੈਰ ਦਸ ਤੋਂ ਤਾਂ ਹੋਇਆ ਦੁੱਧ।
ਇਹ ਬੱਚੇ ਤੋਂ ਬਿਨਾਂ ਹੀ ਜੇ। ਤੇ ਦੁੱਧ ਮੌਕੇ ਤੇ ਦਸ ਗਿਆਰਾਂ ਲੀਟਰ ਜਿਹੜਾ ਕਹਿੰਦੇ ਕਿ ਹੈਗਾ ਹੈ। ਬਾਕੀ ਖੂਬਸੂਰਤ ਜਰਸੀ ਆ ਜਿਹੜੀ ਇਹ ਵੀ।
ਜਵਾਬ ਸਮਾਜ ਚੰਗਾ, ਠੰਡੀ ਧੀਰੀ ਆ, ਕੋਈ ਭਾੜ ਦੀ ਲੋੜ ਨਹੀਂ।
ਠੀਕ ਆ,
ਇਦਾਂ ਵੀਰ ਜੀ ਜਦੋਂ ਮਰਜ਼ੀ ਥੱਲੇ ਬਹਿ ਜਾਓ। ਜਿੱਦਾਂ ਤੁਹਾਨੂੰ ਦੱਸਿਆ ਵੀ ਬੱਛੀ ਸੱਠ ਹਜ਼ਾਰ ਦੀ ਆ, ਸਿਰਫ ਇਹ ਵੀ ਬੱਚਾ ਨਹੀਂ ਗਾ ਦੇ ਮਗਰ, ਬੱਚਾ ਨਾ ਹੋਣ ਕਰਕੇ ਦਾ ਰੇਟ ਜਿਹੜਾ ਬਿਲਕੁਲ ਨਾਰਮਲੀ ਆਪਾਂ ਦੇ ਦੇਣੀ ਆ।
ਠੀਕ ਆ। ਹਾਂਜੀ, ਕਿੰਨਾ?
ਮੁੱਲ ਕਰਾਉਣ ਇਹਦਾ ਚਾਲੀ ਪੰਤਾਲੀ ਕਰ ਦਈਏ, ਬੱਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬੱਤੀ ਹਜ਼ਾਰ ਦੀ।
ਹਾਂਜੀ ਹਾਂਜੀ,
ਹੋਰ ਕਰ ਦੋਗੇ ਮਾਨ?
ਤੀਹ ਹਜ਼ਾਰ ਦੀ ਦੇ ਦਾਂਗੇ। ਹੋਰ ਦੱਸੋ ਕਹਿੰਦੇ।
ਅੱਛਾ, ਤੀਹ ਹਜ਼ਾਰ ਦੀ। ਤੇ ਬਾਕੀ ਦੁੱਧ ਦਸ ਗਿਆਰਾਂ ਲੀਟਰ ਘਰੋਂ ਚਵਾ ਦੋਗੇ।
ਹਾਂਜੀ ਹਾਂਜੀ, ਚਵਾ ਕੇ ਤਸੱਲੀ ਕਰਕੇ ਵੀਰ ਕੋਈ ਖੜੇਗੇ ਉਦਾਂ ਖੜਾ ਹੈ।
ਠੀਕ ਹੈ ਜੀ,
ਹਾਂਜੀ, ਬਾਕੀ ਜਾਬ ਦਾ ਹੋਰ ਵੀ ਮਾਨ ਕਰਾਂਗੇ ਜੇ ਵੀਰ ਕੋਈ ਫੋਨ ਨੰਬਰ ਲਾਏ।
ਮਾਨ ਤਾਨ ਹੋ ਜਾਊਗਾ ਵਿੱਚੋਂ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਇੱਕ ਆ ਵੀ ਸੂਈ ਸਵਾਈ ਜੇ।
ਇਹ ਵੀ ਸੂਈ ਸਵਾਈ ਜੇ, ਇਹ ਵੀ ਠੰਡੀ ਧੀਰੀ ਜੇ, ਇਹ ਵੀ ਬੱਚਾ ਬਗੈਰ ਹੀ ਹੈ।
ਇਹ ਵੀ ਬੱਚੇ ਤੋਂ ਬਿਨਾਂ ਹੀ ਆ ਜਿਹੜੀ, ਥਣ ਇਹਦੇ ਵੀ ਦੇਖ ਸਕਦੇ ਲੱਗ ਤੋਂ। ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਕੋਈ ਗਿਆਰਾਂ ਬਾਰਾਂ ਲੀਟਰ ਤਿਆਰ ਆ ਦੁੱਧ, ਇਹਦੇ ਕੋਲ ਚੌਦਾਂ ਪੰਦਰਾਂ ਲੀਟਰ ਹੀ ਠੰਡਾ ਕਰਕੇ। ਇਹ ਰਾਤ ਦੀ ਆਈ ਹੈ, ਰਾਤ ਥੋੜਾ ਪੱਠਾ ਘੱਟ ਖਾਦਾ ਹੋਣਾ, ਵੇਖਿਆ ਲੱਪੇ ਜੇ ਆ, ਇਹਦੇ ਕਰਕੇ ਕੋਈ ਲੀਟਰ ਦੋ ਲੀਟਰ ਘਟਾ ਗਈ ਆ, ਐਵੇਂ ਝੂਠ ਮਾਰੀਏ।
ਠੀਕ ਆ। ਹਾਂਜੀ ਹਾਂਜੀ, ਬਾਕੀ ਇਹ ਆ ਕਿ ਕੱਦ ਕਾਠ ਚੰਗਾ ਵਾ ਨਾ, ਉਸ ਤਰ੍ਹਾਂ ਚੰਗੇ ਰਿਕਾਰਡ ਵਾਲੀ ਆ।
ਹਾਂਜੀ, ਵੱਡੀ ਵਹਿੜ ਆ ਜੀ।
ਤੋਰ ਦੋ ਇੱਕ ਵਾਰੀ ਇਹਨੂੰ ਵੀ।
ਬਾਕੀ ਠੰਡੀਆਂ ਧੀਰੀਆਂ ਨੇ, ਕੋਈ ਪਹਾੜੇ ਦੀ ਲੋੜ ਨਹੀਂ, ਰੱਸੀ ਦੀ ਨਹੀਂ।
ਬੇਲ ਇਹਦੀ ਚੰਗੀ ਆ, ਕੱਦ ਕਾਠ ਵੀ ਚੰਗਾ। ਬਾਕੀ ਜਿਹੜਾ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ, ਦੁੱਧ ਚੰਗਾ ਚਵਾਈ ਜਾਣਾ ਇਹਨੇ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਵੇਖੋ, ਬੱਚਾ ਹੀ ਨਹੀਂ ਗਾ, ਬਾਕੀ ਤੈਨੂੰ ਦੱਸਿਆ ਹੀ ਵੈੜ ਚੰਗੀ ਵੱਡੀ ਕੱਦ ਕਾਠ ਵਾਲੀ ਆ।
ਹਾਂਜੀ
ਮੁੱਲ ਕਰਨ ਨੂੰ ਇਹਦਾ ਵੀ ਅਸੀਂ ਪੰਤਾਲੀ ਪੰਜਾਹ ਕਰ ਦਈਏ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਪੈਂਤੀ ਹਜ਼ਾਰ ਦੀ ਵਿੱਚੋਂ ਮਾਨਤਾਨ ਕਰ ਦੋਗੇ?
ਹਾਂਜੀ ਹਾਂਜੀ। ਤਿੰਨ ਹਜ਼ਾਰ ਰੁਪਈਆ ਹੋਰ ਡਾ ਦਾਂਗੇ, ਬੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ।
ਬਾਕੀ ਵੀਰ ਕੋਈ ਫੋਨ ਲਾਏ, ਹੋਰ ਵੀ ਮਾਨਤਾਨ ਕਰਾਂਗੇ।
ਤੇ ਪੱਕਾ ਦੁੱਧ ਕਿੰਨਾ ਹੁਣ ਇਹਦੇ ਕੋਲ?
ਪੱਕਾ ਦੁੱਧ ਅੱਠ ਬਾਰਾਂ ਲੀਟਰ ਜੇ ਥੱਲੇ ਦੇ ਤਿਆਰ ਹੈ ਜਿਹੜਾ।
ਤਿਆਰ ਜਿਹੜਾ?
ਹਾਂਜੀ।
ਠੀਕ ਆ। ਤੇ ਇੱਕ ਆ ਗੱਬਨ ਜੇ?
ਇਹ ਗੱਭਣ ਜੇ ਕੋਈ ਦੇਣਾ ਜੇ ਪੰਜ ਚਾਰ ਸੂਟ ਤੇ ਲੈਂਦੀ ਹੈ ਵੀਰ ਜੀ, ਵੈੜ ਠੰਡੀ ਧੀਰੀ ਹੈ ਜੀ।
ਠੀਕ ਆ। ਤੇ ਤੋਰ ਦਈਏ ਕਰੀ ਨਵੀਂ। ਲੈ ਜਾਓ ਜੀ। ਬਾਕੀ ਥੋੜੇ ਲੱਕ ਉੱਚੇ ਵਾਲੀ ਆ ਜਿਹੜੀ
ਲੱਗੀ ਹੈ ਜੀ। ਬਾਕੀ ਵੀਰ ਜੀ ਥਾਣਾ ਇੱਕ ਭਾਰਾ ਵਾਲਾ ਜਿਹਾ ਰੱਖਦੀ ਆ, ਫਾਲਟ ਚ ਕੋਈ ਨਹੀਂ ਵਾਲਾ ਪਰਲਾ ਆ।
ਇਹਦੇ ਵਿੱਚ ਥਣ। ਠੀਕ ਆ।
ਕੋਈ ਇੱਥੇ ਆਣ ਕੇ ਤਸੱਲੀ ਕਰਕੇ ਖੜੇ, ਜਿਵੇਂ ਸਕ ਸੂਣ ਤੋਂ ਬਾਅਦ ਚ ਵੀ ਗਰੰਟੀ ਆ।
ਅੱਛਾ ਅੱਛਾ, ਠੀਕ ਹੈ, ਉਸ ਤਰ੍ਹਾਂ ਭਾਰਾ ਰੱਖਦੀ ਆ।
ਹਾਂਜੀ ਹਾਂਜੀ। ਉੱਦਾਂ ਭਾਰਾ ਵੇਖਣ ਨੂੰ ਰੱਖਦੀ ਹੈ, ਵੇਖਣ ਨੂੰ ਜ਼ਿਆਦਾ, ਬਾਕੀ ਕੋਈ ਨਾੜ ਨਹੀਂ, ਕੋਈ ਧਾਰ ਨਹੀਂ ਪੋਲੀ, ਬਿਲਕੁਲ ਓਕੇ ਆ।
ਬਾਕੀ ਇਹ ਕਿ ਚਲੋ ਆਪਣੀ ਪਾਸ ਕਰਕੇ ਮਰਜ਼ੀ ਨਾਲ ਹੀ ਖੜੇ ਹਨਾ।
ਪਾਸ ਕਰਕੇ ਤਸੱਲੀ ਕਰਕੇ ਹਰ ਕੋਈ ਵੀਰ ਖੜੇ ਤੇ ਦੁੱਧ ਦੇ ਚੌਵੀ ਤੋਂ ਪੱਚੀ ਲੀਟਰ ਕਰੇਗੀ।
ਤੇ ਕਿੰਨੇ ਕੁ ਦੁੱਧ ਵਾਲੀ ਆ ਇਹ? ਤੇ ਇਹਦਾ ਮੁੱਲ?
ਮੁੱਲ ਵੇਖੋ ਜਿੱਡੇ ਵਹਿੜਾ ਕਰ ਲਓ, ਇਹਦਾ ਵੀ ਸੱਠ ਕਰਦੀ ਏ, ਸੱਤਰ ਕਰਦੀ ਏ, ਪੈਂਤਾਲੀ ਹਜ਼ਾਰ ਰੁਪਏ ਦੇ ਦਾਂਗੇ ਵੀਰ ਜੀ, ਪੈਂਤਾਲੀ ਹਜ਼ਾਰ ਦੀ।
ਹਾਂਜੀ, ਪੰਤਾਲੀ ਹਜ਼ਾਰ ਦੀ। ਛੋਟ ਛਾਟ ਮੌਕੇ ਤੇ ਕਰ ਦੋਗੇ ਹੋਰ?
ਬਾਕੀ ਵੀਰ ਕੋਈ ਫੋਨ ਲਾਏ, ਜਿੰਨਾ ਹੋ ਸਕੇ ਵੱਧ ਤੋਂ ਵੱਧ ਹੋਰ ਹੀ ਮਾਨਤਾਨ ਕਰਾਂਗੇ ਪੂਰਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ?
ਬਸ ਬਸ ਵੀਰ ਜੀ, ਇੱਕ ਆਹ ਮਾਲੀ ਵੀ ਹੈਗਾ ਜੀ।
ਅੱਛਾ, ਇਹ ਵੀ ਹੈਗਾ ਜੀ।
ਆ ਇੱਥੇ ਵਿਖਾ ਦੋ, ਕੋਈ ਨਹੀਂ, ਜੇ ਕਿਸੇ ਵੀਰ ਨੇ ਖਰੀਦਣਾ ਹੋਏ ਤੇ।
ਅੱਛਾ, ਇਹਦੇ ਬਾਰੇ ਵੀ ਕੋਈ ਪੁੱਛ ਲਏ ਹਨਾ।
ਹਾਂਜੀ, ਇਹ ਪੈਂਤੀ ਹਜ਼ਾਰ ਦਾ ਦੇ ਦਾਂਗੇ ਵੀਰ ਜੀ।
ਤੇ ਰੇੜੇ ਲੱਗਾ ਜੇ?
ਨਹੀਂ, ਰੇੜੇ ਨੀਚੇ ਲੱਗਾ ਜੇ।
ਅੱਛਾ, ਰੇੜੇ ਨਹੀਂ ਲੱਗਾ ਤੇ ਇਸ ਤਰ੍ਹਾਂ ਹੀ ਜਿਹੜਾ ਕਹਿੰਦੇ ਕਿ ਪੈਂਤੀ ਹਜ਼ਾਰ ਦਾ ਦੇ ਦਿਆਂਗੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਤੇ ਆਪਣੀ ਸਮਝ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।